ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਪੰਜਾਬ ਪੁਲਿਸ ਵੱਲੋਂ ਪੂਰੀ ਸਖਤੀ ਵਰਤੀ ਜਾ ਰਹੀ ਹੈ ਚੱਪੇ-ਚੱਪੇ ਉੱਤੇ ਨਜ਼ਰ ਰੱਖੀ ਜਾ ਰਹੀ ਹੈ ਇਸੇ ਲੜੀ ਦੇ ਤਹਿਤ ਸੰਗਰੂਰ ਐਸਐਸਪੀ ਸਰਤਾਜ ਚਹਿਲ ਵੱਲੋਂ ਸੰਗਰੂਰ ਦੀਆਂ ਸੜਕਾਂ ਉੱਤੇ ਫਲੈਗ ਮਾਰਚ ਕਰ ਹੁੱਲੜਬਾਜ਼ੀ ਕਰਨ ਵਾਲੇ ਲੋਕਾਂ ਨੂੰ ਚੇਤਾਵਨੀ ਦਿੱਤੀ ਗਈ ਮੀਡੀਆ ਨਾਲ ਗੱਲ ਕਰਦੇ ਆ ਐਸਐਸਪੀ ਸਰਤਾਜ ਨੇ ਕਿਹਾ ਕਿ ਸਾਡੇ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਲੋਕ ਸਭਾ ਚੋਣਾਂ ਵਿੱਚ ਕਿਸੇ ਤਰ੍ਹਾਂ ਦੀ ਕੋਈ ਵੀ ਹੁੱਲੜਬਾਜ਼ੀ ਨਾ ਹੋਵੇ ਲੋਕ ਆਰਾਮ ਨਾਲ ਆਪਣੇ ਵੋਟ ਦਾ ਇਸਤੇਮਾਲ ਕਰ ਸਕਦੇ ਨੇ ਹੋਰ ਕੀ ਕਿਹਾ ਐਸਐਸਪੀ ਸੰਗਰੂਰ ਨੇ ਤੁਸੀਂ ਵੀ ਸੁਣੋ ਆਪੋਲੀ ਸਾਹਿਬ ਹੈਰੀਕ ਹੈਜਿਕ ਫਲੈਗ ਮਾਰਚਸ ਹਰ ਸਬਡਿਵੀਜ਼ਨ ਪੱਧਰ ਤੇ ਰੈਗੂਲਰਲੀ ਕੀਤੀਆਂ ਜਾ ਰਹੀਆਂ ਨੇ ਅੱਜ ਇਸ ਵਿਸ਼ਾਲ ਫਲੈਗ ਮਾਰਚ ਦੇ ਮਾਧਿਅਮ ਨਾਲ ਮੈਂ ਐਸਐਸਪੀ ਸੰਗਰੂਰ ਸਾਰੇ ਸੰਗਰੂਰ ਵਾਸੀਆਂ ਨੂੰ ਇਹ ਵਿਸ਼ਵਾਸ ਦਿਵਾਉਣਾ ਚਾਹੁੰਦਾ ਹਾਂ ਕਿ ਅਸੀਂ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਵਾਵਾਂਗੇ ਅਸੀਂ ਪੂਰੇ ਤਿਆਰ ਹਾਂ ਤੇ ਅੱਜ ਅਸੀਂ ਆਪਣੀ ਪੂਰੀ ਪੁਲਿਸ ਫੋਰਸ ਦੇ ਨਾਲ ਇੱਕ ਮੈਸਿਵ ਏਰੀਆ ਡੋਮੀਨੇਸ਼ਨ ਐਕਸਰਸਾਈਜ਼ ਨੂੰ ਜਾਰੀ ਰੱਖਾਂਗੇ ਹਾਲਾਤ ਸਰ ਕਹੇ ਜੇ ਨੇ ਜ਼ਿਲ੍ਹਾ ਸਰ ਬਿਲਕੁਲ ਠੀਕ ਨੇ ਨਾਲੇ ਜਿਹੜੇ ਵੀ ਸਾਡੇ ਇਲੈਕਸ਼ਨ ਕਮਿਸ਼ਨ ਦੇ ਦਿੱਤੇ ਹੋਏ ਪੈਰਾਮੀਟਰਸ ਹੈ ਉਸ ਤੇ ਸਾਡੀ ਬਿਲਕੁਲ ਵਧੀਆ ਪ੍ਰੋਗਰੈਸ ਚੱਲ ਰਹੀ ਹੈ ਸਾਡੇ ਨਾਲ ਜਿਹੜੀ ਇੱਕ ਆਈਟੀ ਬੀਪੀ ਦੀ ਪੈਰਾਮਿਲਟਰੀ ਕੰਪਨੀ ਆਈ ਹੈਗੀ ਉਹ ਵੀ ਬੜੇ ਮੁਸਤੈਦ ਤੇ ਹੋ ਕੇ ਤੇ ਸਹੀ ਢੰਗ ਨਾਲ ਆਪਣੀ ਕਾਰਗੁਜ਼ਾਰੀ ਸਾਡੇ ਸਾਹਮਣੇ ਲਗਾਤਾਰ ਪ੍ਰਗਟ ਕਰ ਰਹੇ ਨੇ ਸਰ ਬੂਟਰਨ ਕੀ ਅਪੀਲ ਕਰਨ ਚਾਹੁੰਦਾ ਮੈਂ ਸਿਰਫ ਇਹ ਹੀ ਅਪੀਲ ਕਰਾਂਗਾ ਕਿ ਤੁਹਾਨੂੰ ਕੋਈ ਵੀ ਡਰ ਦੇ ਵਿੱਚ ਆ ਕੇ ਜਾਂ ਫਿਰ ਕਿਸੇ ਵੀ ਐਜ ਫੀਅਰ ਵਿੱਚ ਆ ਕੇ ਤੁਹਾਨੂੰ ਆਪਣੀ ਅ ਰਹਿਣ ਦੀ ضرورت ਨਹੀਂ ਹੈ ਜੇ ਤੁਹਾਨੂੰ ਕੋਈ ਵੀ ਦਿੱਕਤ ਆਏ ਤਾਂ ਸਾਡੇ ਜੋ ਐਮ ਸੀ ਸੀ ਦੀ ਗਾਈਡਲਾਈਨਸ ਹੈ ਉਹਦੇ ਮੁਤਾਬਿਕ ਤੁਸੀਂ ਸਾਨੂੰ ਕੰਪਲੇਨ ਵੀ ਕਰ ਸਕਦੇ ਹੋ ਤੇ ਅਸੀਂ ਸੰਗਰੂਰ ਪੁਲਿਸ ਬਿਲਕੁਲ ਬਿਹਤਰੀਨ ਢੰਗ ਨਾਲ ਇਹ ਇਲੈਕਸ਼ਨ ਕਰਵਾਵਾਂਗੇ ਕੋਈ ਲੱਗਦਾ ਸਰ ਇਹ ਸੰਗਰੂਰ ਸ਼ਹਿਰ ਦੇ ਵਿੱਚ ਹੀ ਬਲੈਕ ਮਾਰਚ ਹੋ ਰਿਹਾ ਜਾ ਅਲੱਗ ਅਲੱਗ ਜ਼ਿਲ੍ਹੇ ਸੰਗਰੂਰ ਚ ਵੀ ਹੋਏਗਾ ਇਹ ਪੂਰੇ ਸਟੇਟ ਪੱਧਰੀ ਬਲੈਕ ਮਾਰਚ ਅੱਗੇ ਚਿੱਤੇ ਜਾ ਰਹੇ ਨੇ ਹਰ ਜ਼ਿਲ੍ਹੇ ਵਿੱਚ ਹੋਣਗੇ ਤੇ ਸਾਡੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਪਹਿਲਾਂ ਅਸੀਂ ਸਬਡਿਵੀਜ਼ਨ ਵਾਈਜ਼ ਵੀ ਏਰੀਆ ਡੋਮਿਨੇਸ਼ਨ ਕਰਵਾਉਂਦੇ ਰਹੇ ਹਾਂ ਤੇ ਕਰਵਾਉਂਦੇ ਰਵਾਂਗੇ ਸਰ ਕੋਈ ਨੰਬਰ ਜਾਰੀ ਕਰ ਜਿਹੜੇ ਨਾਲ ਤੁਹਾਨੂੰ ਸ਼ਿਕਾਇਤ ਕਰ ਸਕੀ ਕੋਈ 112 ਹੈਲਪਲਾਈਨ ਨੰਬਰ ਹੈਗਾ ਸਾਡਾ ਤੁਸੀਂ ਕਿਸੇ ਵੀ ਟਾਈਮ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਸਰ ਕਿਨੇ ਦਿਨ ਆਪਕੇ ਲੱਗਣ ਲਗੇ ਛਾ 4 ਇੰਟਰ ਸਟੇਟ ਨਾਕੇ ਲੱਗੇ ਨਹੀਂ ਤੇ ਹੋਰ ਵੀ ਸ਼ਿਫਟਿੰਗ ਆਕਾ ਬੰਦੀ ਹਰ ਪੁਲਿਸ ਸਟੇਸ਼ਨ ਦੀ ਹਰ ਰੋਜ਼ ਲੱਗਦੀ ਹੈ ਓਕੇ ਸਰ